ਵਾਹਿਗੁਰੂ ਜੀ, ਗੁਰਸਿੱਖ ਪਰਿਵਾਰ ਦੇ ਹਾਲਾਤ ਦੇਖ ਕੇ ਰੋਣਾ ਆ ਜਾਂਦਾ। ਕਿਵੇਂ ਦੀ ਜ਼ਿੰਦਗੀ ਬਤੀਤ ਕਰ ਰਿਹਾ, ਕਿਰਪਾ ਕਰਕੇ ਵੀਡੀਓ ਸ਼ੇਅਰ ਕਰ ਦਿਓ। ਹੱਥ ਜੋੜ ਕੇ ਬੇਨਤੀ ਆ, ਬੇਬੇ ਨੂੰ ਗੁਰਦਿਆਂ ਦੀ ਪ੍ਰੋਬਲਮ ਆ ਗਈ ਹੈ ਤੇ ਘਰ 'ਚ ਇੱਕ ਪੈਸਾ ਨਹੀਂ ਆ। ਬੇਨਤੀ ਜ਼ਰੂਰ ਸੁਣਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੇ ਘਰ ਵਾਲੇ ਆ, ਇਹ ਨੂੰ ਪੰਜ ਸੱਤ ਸਾਲ ਬਿਮਾਰ ਹੋਈ ਨੂੰ ਹੋਏ ਆ ਤੇ ਅਸੀਂ ਬਹੁਤ ਗਰੀਬ ਆ ਤੇ ਸਾਨੂੰ ਕੋਈ ਪੈਸੇ ਧੇਲੇ ਦੀ ਨਹੀਂ ਹੈਗਾ ਤੇ ਇਲਾਜ ਕਰਵਾਉਣਾ ਹੈ। ਜਿਹੜਾ ਦਸ ਵੀਹ ਹਜ਼ਾਰ ਰੁਪਈਆ ਸੀ ਉਹ ਅਸੀਂ ਲਾ ਚੁੱਕੇ ਆ। ਗੁਰਦਿਆਂ ਦੀ ਪ੍ਰੋਗਰਾਮ ਆ ਤੇ ਡਾਕਟਰ ਪੈਸਾ ਬਥੇਰਾ ਮੰਗਦੇ ਆ ਤੇ ਦਸ ਵੀਹ ਹਜ਼ਾਰ ਜਿਹੜਾ ਹੈਗਾ ਉਹ ਲਾਤੇ ਆ। ਤੇ ਪਿਆਰੀ ਸਾਧ ਸੰਗਤ ਜੀ, ਸਾਡੀ ਕੋਈ ਮਦਦ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਪਿੰਡ ਦਮੋਦਰ, ਜ਼ਿਲ੍ਹਾ ਗੁਰਦਾਸਪੁਰ, ਬਟਾਲੇ ਤੋਂ ਡੇਰਾ ਬਾਬਾ ਨਾਨਕ ਰੋਡ ਤੇ ਪਹੁੰਚੇ ਆ। ਇਹ ਮਾਤਾ ਜੀ ਹੁਣੀ ਆ। ਮਾਤਾ ਜੀ ਦੇ ਗੁਰਦੇ ਜਿਹੜੇ ਆ ਉਹ ਖਰਾਬ ਹੋ ਰਹੇ ਆ, ਪੇਟ ਫੁੱਲਦਾ ਜਾ ਰਿਹਾ ਤੇ ਬਾਪੂ ਜੀ ਕਹਿ ਰਹੇ ਆ ਕਿ ਸਾਡੇ ਕੋਲ ਇੱਕ ਰੁਪਈਆ ਨਹੀਂ ਹੈਗਾ ਇਲਾਜ ਕਰਾਉਣ ਨੂੰ। ਜਿਹੜੇ ਪੈਸੇ ਹੈਗੇ ਸੀ ਉਹ ਹਸਪਤਾਲ ਲਾਏ ਆ, ਹੁਣ ਇਹਨਾਂ ਕੋਲ ਪੈਸਾ ਨਹੀਂ ਹੈਗਾ ਕੋਈ। ਇੱਕ ਇਹਨਾਂ ਦਾ ਬੇਟਾ ਵਾ, ਉਹ ਵੀ ਵਿਚਾਰਾ ਦਿਹਾੜੀਦਾਰ, ਦਿਹਾੜੀ ਕਰਕੇ ਤੇ ਮਸਾਂ ਰੋਟੀ ਪਾਣੀ ਦਾ ਹੀ ਗੁਜ਼ਾਰਾ ਕਰਦੇ ਆ। ਤੇ ਜਿਹੜੀ ਗੁਰਦਿਆਂ ਦੀ ਪ੍ਰੋਬਲਮ ਤੁਹਾਨੂੰ ਸੰਗ- ਸੰਗਤ ਜੀ ਸਾਰਿਆਂ ਨੂੰ ਪਤਾ ਕਿ ਕਿੰਨੀ ਵੱਡੀ ਪ੍ਰੋਬਲਮ ਆ ਤੇ ਕਿੰਨੇ ਪੈਸੇ ਲੱਗਦੇ ਆ। ਹੱਥ ਜੋੜ ਕੇ ਬੇਨਤੀ ਆ, ਬਾਪੂ ਜੀ ਦਾ ਖਾਤਾ ਉੱਪਰ ਆ ਰਿਹਾ, ਦਸ, ਵੀਹ, ਪੰਜਾਹ, ਸੌ, ਪੰਜ ਸੌ ਕਰ ਕਰਕੇ ਜਿੱਦਾਂ ਮਰਜ਼ੀ ਤੁਸੀਂ ਬਾਪੂ ਜੀ ਦੇ ਅਕਾਊਂਟ 'ਚ ਪਾਓ ਤੇ ਆਪਾਂ ਮਾਤਾ ਜੀ ਦਾ ਜਿਹੜਾ ਇਲਾਜ ਕਰਾਈਏ।
ਹਾਂਜੀ।
ਬਾਪੂ ਜੀ, ਕੀ ਕੀ ਹੋਇਆ ਕੀ ਸੀ ਇਹਨਾਂ ਨੂੰ?
ਹਾਂਜੀ, ਇਹਨਾਂ ਨੂੰ ਹੋਇਆ ਤੇ ਇਹੋ ਹੀ ਵੀ ਪੱਥਰੀਆਂ ਹੀ ਵਿੱਚ ਆ ਗਈਆਂ।
ਅੱਛਾ।
ਤੇ ਟਾਈਫਾਇਡ ਬੁਖਾਰ ਆਉਂਦਾ ਸੀ।
ਅੱਛਾ।
ਤੇ ਉਹਦੇ ਨਾਲ ਹੀ ਇਹ ਬੜਾ ਢਿੱਲੀ ਹੋਈ ਆ, ਪੰਜ ਸੱਤ ਸਾਲ ਹੋ ਗਏ ਆ ਤੇ ਫੈਕਸ਼ਨ ਫੁਕਸ਼ਨ ਹੋ ਗਏ, ਮ- ਦਵਾਈ ਮਾੜੀ ਮੋਟੀ ਜਿਹੀ ਲੈ ਲੈਣੀ ਤੇ ਠੀਕ ਉਹ ਕਰਦੇ ਰਹੇ ਆ, ਪਰ ਹੋਈ ਨਹੀਂ ਗੀ।
ਅੱਛਾ, ਅੱਛਾ। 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 ਤੇ ਤੁਸੀਂ ਕੀ ਕਰਦੇ ਜੀ ਹੁਣ?
ਤੇ ਅੰਡਰ ਅਸੀਂ ਮ- ਦਿਹਾੜੀ ਦੱਪਾ ਹੀ ਕਰਨੇ ਆ।
ਤੇ ਤੁਹਾਡਾ ਬੇਟਾ ਵੀ ਨਾਲ ਹੀ?
ਹਾਂਜੀ, ਅਸੀਂ ਮਜ਼ਦੂਰੀ ਕਰਨੇ ਆ।
ਤੁਸੀਂ ਇਹ ਉਮਰ 'ਚ ਕਰ ਲੈਂਦੇ ਦਿਹਾੜੀ?
ਹਾਂ, ਮਾੜੀ ਮੋਟੀ ਜੀ ਕਰ ਲਈਦੀ ਆ, ਹੌਲਾ ਜਿਹਾ ਕੰਮ ਕਰ ਲਈਦਾ ਵਾ, ਭਾਰਾ ਕੰਮ ਨਹੀਂ ਹੁੰਦਾ।
ਅੱਛਾ। ਮਤਲਬ ਕਿ ਦੋ ਚਾਰ ਸੌ ਰੁਪਈਆ ਦਿਹਾੜੀ 'ਚ ਤੁਸੀਂ ਅਹ, ਲਾ ਲੈਂਦੇ ਹੋ ਤੇ ਗੁਜ਼ਾਰਾ ਹੋ ਜਾਂਦਾ?
ਹਾਂਜੀ, ਲਾ ਲੈਨੇ ਆ ਇਹਨਾਂ ਕੁ। ਹਾਂਜੀ, ਮਾੜਾ ਮੋਟਾ ਗੁਜ਼ਾਰਾ ਹੋ ਜਾਂਦਾ। ਬੇਟੀ ਵੀ ਇੱਕ ਹੈਗੀ ਆ, ਉਹ ਵੀ ਵਿਆਹੁਣ ਵਾਲੀ ਆ। ਤੇ ਹਾਂਜੀ, ਵਿਆਹੁਣ ਵਾਲੀ ਆ ਤੇ ਸਾਡੇ ਕੋਲ ਪਹੁੰਚ ਨਹੀਂ ਹੈਗੀ ਮਤਲਬ ਇਲਾਜ ਕਰਨ ਦੀ।
ਅੱਛਾ, ਵਿਆਹੁਣ ਵਾਲੀ ਬੇਟੀ। ਦਵਾਈ ਦਾਰੂ ਵਾਸਤੇ ਪੈਸੇ ਹੈਗੇ ਆ?
ਹੈ ਨਹੀਂ, ਜੋ ਜਿਹੜੇ ਹੈਗੇ ਉਹ ਲਾਤੇ ਆ।
ਅੱਛਾ।
ਹਾਂਜੀ।
ਤੇ ਕਿੱਦਾਂ ਡਾਕਟਰ ਕੀ ਆਂਦੇ ਵੀ ਕਿੰਨਾ ਖਰਚਾ ਆਊਗਾ? ਲੱਖਾਂ 'ਚ ਖਰਚਾ ਆਊਗਾ ਕਿ ਜਾਂ?
ਡਾਕਟਰ, ਹਾਂਜੀ, ਲੱਖਾਂ 'ਚ ਹੀ ਆਂਦੇ ਆ ਵੀ ਗੁਰਦਿਆਂ ਦਾ ਕੰਮ ਜਿਹੜਾ ਉਹ ਵੱਧ ਪੈਸਿਆਂ ਨਾਲ ਬਣਨਾ ਵਾ, ਲੱਖਾਂ ਦਾ ਹੀ ਕੰਮ ਆ।
ਅੱਛਾ।
ਤੇ ਅਸੀਂ ਆਖਿਆ ਵੀ ਸਾਡੇ ਕੋਲ ਇੰਨੇ ਪੈਸੇ ਹੈ ਨਹੀਂ ਗੇ ਤੇ ਇਸ ਕਰਕੇ ਅਸੀਂ ਮਤਲਬ ਆ ਗਏ ਆ।
ਹੂੰ।
ਕੋਈ ਗੱਲ ਨਹੀਂ ਸੰਗਤ ਜੀ, ਕਿਰਪਾ ਜ਼ਰੂਰ ਕਰਿਓ। ਦਸ, ਵੀਹ, ਪੰਜਾਹ, ਸੌ, ਪੰਜ ਸੌ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣਾ, ਲੇਕਿਨ ਬਾਪੂ ਜੀ ਹੁਣਾਂ ਦੀ ਮਦਦ ਹੋ ਜਾਣੀ ਆ, ਕਿਉਂਕਿ ਆਹੋ ਉਮਰ ਆ ਜਿੱਥੇ ਸਾਥ ਨਿਭਾਉਣਾ ਪੈਣਾ।
ਹਾਂਜੀ ਹਾਂਜੀ ਹਾਂਜੀ
ਤੇ ਬਾਪੂ ਜੀ ਖੜੇ ਆ, ਕਹਿੰਦੇ ਕਿ ਆਪਾਂ ਦਰ ਦਰ ਵੀ ਮੰਗਣਾ ਪਏ ਤਾਂ ਆਪਾਂ ਮੰਗ ਲਾਂਗੇ, ਮੇਰੀ ਘਰ ਵਾਲੀ ਨੂੰ ਬਚਾ ਲਓ।
ਹਾਂਜੀ, ਬਚਾ ਲਓ।
ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰੀ ਸੰਗਤ ਨੂੰ ਜੋ ਸੇਵਾ ਕਰਦੀ ਹੈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।